ਬੀਤੀ ਸ਼ਾਮ ਨੂੰ ਆਪਣੀ ਤਿੰਨ ਧੀਆਂ, ਪਤਨੀ ਸਮੇਤ ਪਰਿਵਾਰ ਨੂੰ ਘਰ ਛੱਡਣ ਤੋਂ ਬਾਅਦ ਛੋਟੇ ਪੁੱਤ ਨੂੰ ਇਹ ਵਿਅਕਤੀ ਨਾਲ ਲੈ ਆਉਂਦਾ ਅਤੇ ਉਸ ਤੋਂ ਬਾਅਦ ਨਹਿਰ ਦੇ ਕੰਢੇ ਉਸ ਦੀਆਂ ਚੱਪਲਾਂ, ਮੋਟਰਸਾਈਕਲ ਅਤੇ ਕੁਝ ਹੋਰ ਸਮਾਨ ਬਰਾਮਦ ਹੁੰਦਾ ਹੈ। ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਸਮੇਤ ਦੋਸਤਾਂ, ਰਿਸ਼ਤੇਦਾਰਾਂ ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਇਸ ਦੇ ਨਾਲ ਕੁਝ ਨਾ ਕੁਝ ਗਲਤ ਵਾਪਰ ਗਿਆ, ਕਿਉਂਕਿ ਨਾ ਤਾਂ ਉਸ ਮਾਸੂਮ ਬੱਚੇ ਦਾ ਕੁਝ ਪਤਾ ਲੱਗ ਰਿਹਾ ਤੇ ਨਾ ਹੀ ਉਸ ਦੇ ਪਿਓ ਦਾ। ਪਰ ਕੀ ਕੋਈ ਪਿਓ ਆਪਣੇ ਹੀ ਪੁੱਤ ਦੇ ਨਾਲ ਇੰਜ ਕਰ ਸਕਦਾ ਹੈ? ਇਹ ਸੋਚ ਕੇ ਵੀ ਰੌਂਗਟੇ ਖੜੇ ਹੁੰਦੇ ਨੇ। ਘਰ ਦੇ ਵਿੱਚ ਤਿੰਨ ਮਾਸੂਮ ਧੀਆਂ ਅਤੇ ਪਤਨੀ ਨੂੰ ਛੱਡਣ ਤੋਂ ਬਾਅਦ ਉਹ ਪੁੱਤ ਨੂੰ ਹੀ ਨਾਲ ਕਿਉਂ ਲੈ ਕੇ ਆਇਆ? ਫਿਲਹਾਲ ਇਹ ਸਭ ਕੁਝ ਵਾਪਰਨ ਤੋਂ ਬਾਅਦ ਉਸਦੇ ਜਾਣਕਾਰ ਦੱਸਦੇ ਨੇ ਕਿ ਉਸਦੇ ਉੱਪਰ ਕੁਝ ਕਰਜ਼ਾ ਸੀ, ਘਰ ਵੀ ਗਿਰਵੀ ਬੈਂਕ ਦੇ ਵਿੱਚ ਰੱਖਿਆ ਹੋਇਆ ਸੀ, ਜਿਸ ਦੇ ਚਲਦੇ ਹੋਏ ਉਹ ਪਰੇਸ਼ਾਨ ਸੀ। ਪਰ ਰੱਬ ਨਾ ਕਰੇ ਕਿ ਦੋਹਾਂ ਪਿਓ ਪੁੱਤ ਦੇ ਨਾਲ ਕੋਈ ਮਾੜੀ ਘਟਨਾ ਵਾਪਰੀ ਹੋਵੇ, ਕਿਉਂਕਿ ਨਹਿਰ ਦੇ ਕੰਢੇ ਮਿਲਣ ਤੋਂ ਬਾਅਦ ਸਮਾਨ ਉਹਨਾਂ ਦੀ ਭਾਲ ਨਹਿਰ ਦੇ ਵਿੱਚ ਕੀਤੀ ਜਾ ਰਹੀ ਹੈ। ਪੁਲਿਸ ਨੇ ਗੋਤਾਖੋਰਾਂ ਦੀ ਟੀਮ ਬੁਲਾ ਕੇ ਭਾਲ ਸ਼ੁਰੂ ਕੀਤੀ ਹੈ, ਜਿਸ ਤੋਂ ਬਾਅਦ ਕੁਝ ਹੋਰ ਆਸ਼ੰਕਾਵਾਂ ਜਤਾਈਆਂ ਜਾ ਰਹੀਆਂ ਨੇ। ਘਰ ਤੋਂ ਚੰਗੇ ਭਲੇ ਗਏ ਪਿਓ ਪੁੱਤ ਪਾਣੀ ਦੇ ਵਿੱਚ ਡੁੱਬਣ ਤੋਂ ਬਾਅਦ ਆਪਣੀ ਜਾਨ ਗਵਾ ਬੈਠੇ ਨੇ। ਦੁਖਦ ਘਟਨਾ ਵਾਪਰਨ ਤੋਂ ਬਾਅਦ ਪੁਲਿਸ ਅਤੇ ਗੋਤਾਖੋਰ ਮੌਕੇ ਤੇ ਪਹੁੰਚੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹਨਾਂ ਦੀ ਪਹਿਚਾਣ ਮੋਹਨ ਸਿੰਘ ਪੁੱਤਰ ਤਰਲੋਕ ਸਿੰਘ, ਵਾਰਡ ਨੰਬਰ 9, ਉਮਰ 35 ਸਾਲ ਅਤੇ ਉਸ ਦਾ ਪੁੱਤਰ ਪ੍ਰਿੰਸ, ਜਿਸ ਦੀ ਉਮਰ ਕਰੀਬ 9 ਸਾਲ ਦੀ ਦੱਸੀ ਜਾ ਰਹੀ ਹੈ। ਦੋਵਾਂ ਦੀ ਪਛਾਣ ਕੀਤੀ ਗਈ ਹੈ। ਦਰਬਾਰਾ ਸਿੰਘ ਹੈਪੀ ਨੇ ਇਸ ਮੌਕੇ ਤੇ ਕਿਹਾ ਕਿ ਮੋਹਨ ਸਿੰਘ ਅਤੇ ਉਸ ਦਾ ਪੁੱਤ ਪ੍ਰਿੰਸ ਬੀਤੀ ਸ਼ਾਮ ਨੂੰ ਨਹਿਰ ਦੇ ਵਿੱਚ ਡੁੱਬ ਗਏ ਸਨ। ਮੋਹਨ ਸਿੰਘ ਦੇ ਤਿੰਨ ਧੀਆਂ ਤੇ ਇੱਕ ਪੁੱਤ ਹੈ। ਦੱਸ ਦਈਏ ਕਿ ਮੋਹਨ ਸਿੰਘ ਉੱਪਰ 5-7 ਲੱਖ ਰੁਪਏ ਦਾ ਕਰਜ਼ਾ ਵੀ ਸੀ, ਜਿਸ ਦੇ ਚਲਦਿਆਂ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਹੈ ਕਿ ਉਹ ਚਿੰਤਾ ਦੇ ਵਿੱਚ ਹੋਣਾ। ਉਹਨਾਂ ਨੇ ਦੱਸਿਆ ਕਿ ਬੀਤੀ ਸ਼ਾਮ ਤੋਂ ਹੀ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਲਹਿਰਾ ਸਿਟੀ ਦੇ ਇੰਚਾਰਜ ਗੁਰਦੇਵ ਸਿੰਘ ਨੇ ਦੱਸਿਆ ਕਿ ਸਾਨੂੰ ਬੀਤੀ ਸ਼ਾਮ ਇਤਲਾਹ ਮਿਲੀ ਸੀ ਕਿ ਪਿਓ ਪੁੱਤ ਨਹਿਰ ਦੇ ਵਿੱਚ ਡੁੱਬ ਗਏ ਨੇ ਅਤੇ ਜਦੋਂ ਉਹਨਾਂ ਨੇ ਆ ਕੇ ਭਾਲ ਸ਼ੁਰੂ ਕੀਤੀ ਤਾਂ ਇਹੀ ਪਤਾ ਲੱਗਿਆ ਕਿ ਹੁਣ ਤੱਕ ਕੋਈ ਉੱਗ ਸੁੱਗ ਨਹੀਂ ਮਿਲੀ ਹੈ। ਹੋ ਸਕਦਾ ਹੈ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਉਹ ਕਿਤੇ ਹੋਰ ਲੰਘ ਗਏ ਹੋਣ। ਉਹਨਾਂ ਦੇ ਨਾਲ ਗੋਤਾਖੋਰਾਂ ਦੀ ਟੀਮ ਵੀ ਮੌਜੂਦ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਜਸਵਿੰਦਰ ਸਿੰਘ ਗੋਤਾਖੋਰ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਜਾਣਕਾਰੀ ਦੇ ਅਨੁਸਾਰ ਦੋ ਵਿਅਕਤੀ ਡੁੱਬਣ ਦੀ ਸੂਚਨਾ ਉਹਨਾਂ ਨੂੰ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਭਾਲ ਸ਼ੁਰੂ ਕੀਤੀ ਹੈ, ਪਰ ਹੁਣ ਤੱਕ ਦੋਹਾਂ ਦੇ ਵਿੱਚੋਂ ਕਿਸੇ ਦਾ ਵੀ ਕੋਈ ਵੀ ਅਤਾ ਪਤਾ ਨਹੀਂ ਹੈ। ਫਿਲਹਾਲ ਗੋਤਾਖੋਰਾਂ ਦੀ ਟੀਮ ਅਤੇ ਪੁਲਿਸ ਵਾਲੇ ਹੋਰ ਕੀ ਕੁਝ ਦੱਸ ਰਹੇ ਨੇ, ਇਸ ਦੇ ਬਾਬਤ ਜਾਣ ਲੈਂਦੇ ਹਾਂ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਰਬਾਰਾ ਸਿੰਘ ਹੈਪੀ ਜੀ।
ਦਰਬਾਰਾ ਸਿੰਘ, ਜਿਹੜੇ ਮੁੰਡੇ ਡੁੱਬੇ ਨੇ ਉਹ ਕੌਣ ਸੀਗੇ, ਕੀ ਕੰਮ ਕਾਰ ਕਰਦੇ ਸੀ, ਕਿਵੇਂ ਇਹ ਹਾਦਸਾ ਹੋਇਆ, ਕਿਵੇਂ ਵਾਪਰਿਆ?
ਟੈਂਪੂ ਚਲਾਉਂਦਾ ਤਾ ਜੀ।
ਇਹ ਸਾਡੇ ਵਾਰਡ ਨੰਬਰ 9 ਦਾ ਮੋਹਨ ਸਿੰਘ ਸੀਗਾ ਜੀ। ਇਹ ਮਤਲਬ ਦਿਹਾੜੀ ਕਰਕੇ ਆਪਦੇ ਟੱਬਰ ਦਾ ਜਿਹੜਾ ਟਾਈਮ ਪਾਸ ਕਰਦਾ ਸੀਗਾ ਤੇ ਮਤਲਬ ਕਿ ਜ਼ਿਆਦੇ ਕਰਜ਼ਾ ਹੋਣ ਕਰਕੇ ਪਰਿਵਾਰ ਤੇ ਇਹ ਅਪਸੈਟ ਰਹਿੰਦਾ ਸੀਗਾ। ਹੋ ਸਕਦਾ ਹੈ ਵੀ ਇਸ ਨੇ ਜਿਹੜਾ ਇਹ ਕਦਮ ਹੈ ਇਹ ਕਰਜ਼ੇ ਦੇ ਭਾਰ ਕਰਕੇ ਚੱਕਿਆ ਹੋਵੇ।
ਪਰਿਵਾਰ 'ਚ ਕੌਣ ਕੌਣ ਸੀਗਾ, ਕਿੰਨੇ ਪਰਿਵਾਰ ਦੇ ਮੈਂਬਰ ਸੀਗੇ ਤੇ
ਭਾਈ ਹੈ ਛੋਟਾ ਜਿਹਾ, ਮਾਂ ਹੈ।
ਪਰਿਵਾਰ 'ਚ ਇਹਦੇ ਜੀ ਇਹਦੀ ਮਾਤਾ ਹੈ ਤੇ ਤਿੰਨ ਇਹਦੀਆਂ ਲੜਕੀਆਂ ਨੇ ਤੇ ਦੋ ਆਪ ਸੀ, ਇੱਕ ਇਹਦਾ ਭਰਾ ਹੈ ਜੀ।
ਕਿੰਨਾ ਕੁ ਕਰਜ਼ਾ ਲੱਗਦਾ ਸੀ ਜਿੱਦਾਂ ਪਤਾ ਲੱਗਿਆ ਪਰਿਵਾਰ?
ਕਰਜ਼ਾ ਤਾਂ ਤਕਰੀਬਨ ਕਾਫੀ ਹੈ ਜੀ। ਇਹਨਾਂ ਜਿਵੇਂ ਪਹਿਲਾਂ ਜ਼ਮੀਨ ਜਮੂਨ ਸੀ ਸਾਰੀ, ਉਹ ਵਿਕ ਗਈ ਜੀ। ਇੱਕ ਘਰ ਹੈ ਜਿਹੜਾ ਉਹ ਵੀ ਬੈਂਕ 'ਚ ਪਿਆ ਹੈ। ਮਤਲਬ ਕਿ ਬਹੁਤ ਜ਼ਿਆਦਾ ਜਿਹੜੀ ਹਾਲਤ ਮਾੜੀ ਸੀ। ਕਰਜ਼ਾ ਤਕਰੀਬਨ 5-7 ਲੱਖ ਰੁਪਈਆ ਕਰਜ਼ਾ ਜਿਹੜਾ ਹੈਗਾ ਪਰਿਵਾਰ ਨੂੰ।
ਹੁਣ ਕਿਸ ਤਰ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ? ਹਜੇ ਤੱਕ ਡੈੱਡ ਬੋਡੀਆਂ ਮਿਲੀਆਂ ਜਾਂ ਨਹੀਂ? ਕਿਸ ਤਰ੍ਹਾਂ ਦੀ ਕਿੱਥੇ ਕਿੱਥੇ ਤੁਸੀਂ ਭਾਲ ਕਰ ਰਹੇ ਹੋ?
ਹਜੇ ਕੋਈ ਡੈੱਡ ਬੋਡੀ ਨਹੀਂ ਮਿਲੀ ਜੀ। ਹੁਣ ਗੋਤਾਖੋਰ ਲਾ ਕੇ ਅਸੀਂ ਜਿਹੜਾ ਲਹਿਰੇ ਤੋਂ ਲੈ ਕੇ ਇਹ ਅੱਗੇ ਨੂੰ ਅਸੀਂ ਸਾਰੇ ਬਖਸ਼ੀ ਵਾਲਾ ਅੱਗੇ ਨੂੰ ਜਾ ਰਹੇ ਹਾਂ ਮੰਦਰਾਂ ਤੱਕ, ਜਿੱਥੇ ਵੀ ਦੇਖਦੇ ਹਾਂ ਵੀ ਇੱਥੇ ਕਿੱਥੇ ਡੈੱਡ ਬੋਡੀ ਇਹਨਾਂ ਦੀ ਮਿਲਦੀ ਹੈ।
ਹਾਂ, ਕੀ ਨਾਮ ਹੈ ਵੀਰੇ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕੱਲ ਡੈੱਡ ਬੋਡੀਆਂ ਇੱਥੇ ਗਿਰੇ ਨੇ, ਬੰਦੇ ਗਿਰੇ ਨੇ?
ਦੇਖੋ ਜੀ, ਕੋਸ਼ਿਸ਼ ਕਰ ਰਹੇ ਹਾਂਗੇ ਉਹਨਾਂ ਨੂੰ ਲੱਭਣ ਦੀ। ਸਾਨੂੰ ਹੁਣ ਪਤਾ ਲੱਗਿਆ, ਫੋਨ ਆਏ ਨੇ ਜੀ ਚੌਂਕੀ ਚੋਂ, ਤੇ ਕਿਤੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਜੀ। ਕੋਈ ਵੀ।
ਨਹੀਂ ਤਾਂ ਤੁਹਾਨੂੰ ਕਿੰਨਾ ਚਿਰ ਹੋ ਗਿਆ ਲੱਭਦਿਆਂ ਨੂੰ ਤੇ ਪਹਿਲਾਂ?
20 ਸਾਲ ਹੋ ਗਏ ਲਗਭਗ ਸਾਨੂੰ ਕੰਮ ਕਰਦੇ ਨੂੰ ਇਹ ਜੀ। ਤੇ ਕਦੇ ਕਿਸੇ ਨੇ ਅੱਜ ਤੱਕ ਕੋਈ ਵੀ ਪੰਜੀ ਦੀ ਸਹਾਇਤਾ ਨਹੀਂ ਕਰੀ ਜੀ, ਨਾ ਲੋਕਲ ਬੰਦੇ ਨੇ ਕਿਸੇ ਨੇ ਜੀ। ਬਲਕਿ ਜਦੋਂ ਕਿਸੇ ਦੀ ਲਾਸ਼ ਕੱਢ ਦਿੰਦੇ ਜੀ, ਮਿਲ ਜਾਂਦਾ ਤਾਂ ਸਾਨੂੰ ਜਿੱਥੋਂ ਮਿਲ ਗਿਆ ਉੱਥੇ ਹੀ ਛੱਡ ਕੇ ਆ ਜਾਂਦੇ ਨੇ ਜੀ। ਅਸੀਂ ਆਪਦੇ ਖਰਚੇ ਤੇ ਆਉਂਦੇ ਜੀ, ਆਪਦੇ ਤੇ ਜਾਂਦੇ ਹਾਂ ਜੀ, ਸੇਵਾ ਕਰਦੇ ਹਾਂ ਜੀ।
ਸੇਵਾ ਕਰਦੇ ਹੋ। ਜਿਹੜੀ ਕੱਲ ਗਿਰੇ ਨੇ ਇੱਕ ਬੱਚਾ ਤੇ ਇੱਕ ਲੜਕਾ, ਉਹਦੇ ਭਾਲ ਕਿਸ ਤਰ੍ਹਾਂ ਜਾਰੀ ਕਰ, ਕਿਸ ਤਰ੍ਹਾਂ ਕਰ ਰਹੇ ਹੋ, ਕਿੱਥੇ?
ਉਹਦੀ ਪੂਰੀ ਭਾਲ ਜਾਰੀ ਹੈ ਜੀ। ਹੁਣ ਪਿੱਛੇ ਜਾ ਰਹੇ ਹਾਂ ਜੀ, ਜਿੱਥੋਂ ਡਿੱਗੇ ਸੀਗੇ ਉੱਥੋਂ ਕੋਸ਼ਿਸ਼ ਕਰਾਂਗੇ ਜੀ ਉਹਨਾਂ ਨੂੰ ਲੱਭਣ ਦੀ ਜੀ। ਮਾਲਕ ਕਰੇ ਮਿਲ ਜਾਣ ਜੀ। ਬਾਕੀ ਦੇਖ ਰਹੇ ਹਾਂ ਜੀ, ਕੋਸ਼ਿਸ਼ ਪੂਰੀ ਜਾਰੀ ਹੈ ਜੀ।
ਹਾਂਜੀ ਸਰ, ਕੌਣ ਸੀ ਬੰਦੇ ਜਿਹੜੇ ਕਿਤੇ ਨਹਿਰ 'ਚ ਗਿਰੇ ਆ, ਕਿਵੇਂ ਇਤਲਾਹ ਮਿਲੀ ਤੁਹਾਨੂੰ, ਸਾਰੀ ਜਾਣਕਾਰੀ?
ਇਹ ਕੱਲ ਸਾਨੂੰ ਇਤਲਾਹ ਮਿਲੀ ਸੀ ਵੀ ਜਿਹੜੀ ਆ ਲਹਿਰੇ ਤੋਂ ਨਹਿਰ ਜਾਂਦੀ ਹੈ, ਇਹ ਤੇ ਕੋਈ ਚੱਪਲਾਂ ਮਿਲੀਆਂ ਨੇ, ਕੋਈ ਮੋਟਰਸਾਈਕਲ ਖੜਾ ਸੀ ਉੱਪਰ, ਉਹਦੇ ਕੱਪੜੇ ਵੀ ਪਏ ਸੀ। ਕੋਈ ਜਗਮੋਹਨ ਸਿੰਘ ਸਨ of Tarlok Singh ਸੀ ਲਹਿਰੇ ਦਾ, ਇੱਕ ਮੁੰਡਾ ਸੀ ਉਹਦਾ ਨਾਲ। ਇਹਨਾਂ ਬਾਰੇ ਪਤਾ ਲੱਗਿਆ ਸੀ ਵੀ ਉਹਨਾਂ ਦੇ ਕੱਪੜੇ ਪਏ ਨੇ ਇਹ। ਉਹਦਾ ਸਾਨੂੰ ਸ਼ੱਕ ਹੈ ਵੀ ਸ਼ਾਇਦ ਇੱਥੇ ਕਿਤੇ ਨਹਿਰ 'ਚ ਇਹ ਰੁੜ ਗਏ ਜਾਂ ਕੀ ਹੋਇਆ, ਉਹਦੇ ਬਾਰੇ ਤਲਾਸ਼ ਕਰ ਰਹੇ ਹਾਂ ਜੀ। ਗੋਤਾਖੋਰ ਲਾਏ ਹੋਏ ਨੇ। ਇਸ ਤੋਂ ਇਲਾਵਾ ਹੋਰ ਵੀ ਪਰਿਵਾਰਕ ਮੈਂਬਰ ਇਹਨਾਂ ਦੇ ਤੇ ਹੋਰ ਮਤਲਬ ਪੁਲਿਸ ਵੱਲੋਂ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਕਿੱਥੇ ਕਿੱਥੇ ਲੱਭਿਆ ਜਾ ਰਿਹਾ ਹੈਗਾ ਵੀ?
ਜਦੋਂ ਇਹ ਬਖਸ਼ੀ ਵਾਲੇ ਤੱਕ ਮਤਲਬ ਸਾਡੀ ਪੁਲਿਸ ਪਾਰਟੀ ਫਿਰ ਰਹੀ ਹੈ ਜੀ। ਅੱਗੇ ਵੀ ਅਸੀਂ ਬੋਹਾ ਵਗੈਰਾ ਨੂੰ ਜਿੱਧਰ ਨਹਿਰ ਜਾਂਦੀ ਹੈ ਇਹ ਅੱਗੇ ਇਨਫੋਰਮ ਕਰਤਾ ਇਸ ਚੀਜ਼ ਬਾਰੇ ਤੇ ਜਿੱਥੇ ਵੀ ਜਦੋਂ ਵੀ ਕੋਈ ਪਤਾ ਲੱਗਦਾ ਇਹਦੇ ਬਾਰੇ ਤਾਂ ਇਹਨਾਂ ਨੂੰ ਸੂਚਿਤ ਕਰ ਦਿੱਤਾ।
ਕਿੰਨਾ ਸਮਾਂ ਹੋ ਗਿਆ ਜੀ ਇਹਨਾਂ ਨੂੰ ਲੱਭਿਆ?
ਕੱਲ ਸ਼ਾਮ ਦੇ ਪਤਾ ਲੱਗਿਆ ਸਾਨੂੰ ਜੀ ਇਹਦੇ ਬਾਰੇ।
ਹਜੇ ਤੱਕ ਕੋਈ
ਅਜੇ ਤੱਕ ਕੋਈ ਪਤਾ ਨਹੀਂ ਲੱਗਿਆ।